ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਸਦਕਾ ਅਤੇ ਸਾਡੇ ਨਗਰ ਦੇ ਸਹਿਯੋਗ ਦੇ ਨਾਲ, ਹੋਰ ਸਾਡੇ ਦੂਰ ਦੁਰਾਡੇ ਸੱਜਣ ਬੈਠੇ ਉਹਨਾਂ ਦੇ ਸਹਿਯੋਗ ਦੇ ਨਾਲ ਸਤਿਗੁਰਾਂ ਨੇ ਬੜੀ ਰਹਿਮਤ ਬਖਸ਼ਿਸ਼ ਕੀਤੀ ਹੈ ਸਾਡੇ ਸਮੁੱਚੇ ਨਗਰ ਤੇ, ਜੋ ਕਿ ਸਾਨੂੰ ਨਵਾਂ ਦਰਬਾਰ ਸਾਹਿਬ ਬਖਸ਼ਿਸ਼ ਕੀਤਾ ਹੈ ਸਤਿਗੁਰਾਂ ਨੇ। ਬੜੀ ਰਹਿਮਤ ਹੈ ਸਾਡੇ ਨਗਰ ਤੇ। ਸਮੂਹ ਸੇਵਾਦਾਰ ਰਲ ਮਿਲ ਕੇ ਅਤੇ ਸਾਡੀਆਂ ਬੀਬੀਆਂ ਭੈਣਾਂ ਵੱਲੋਂ ਨਵੇਂ ਦਰਬਾਰ ਸਾਹਿਬ ਦੀ ਜੋ ਕਿ ਸਾਫ਼ ਸਫਾਈ ਚੱਲ ਰਹੀ ਹੈ ਦਰਬਾਰ ਸਾਹਿਬ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਵੇਂ ਹਾਲ ਵਿੱਚ ਕੀਤਾ ਜਾਵੇਗਾ ਬਹੁਤ ਜਲਦੀ। ਸਤਿਗੁਰੂ ਜੀ ਦੀ ਰਹਿਮਤ ਸਦਕਾ ਸਾਡੇ ਬਹੁਤ ਵੱਡੇ ਭਾਗ ਨੇ। ਸਾਡੇ ਸਮੁੱਚੇ ਨਗਰ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਾਂ ਨੋਹਾਂ ਦੀ ਦਸਵੰਧ ਸੇਵਾ ਸਾਰੇ ਹੀ ਸਮੁੱਚੇ ਨਗਰ ਨੇ ਰਲ ਮਿਲ ਕੇ ਭਾਈ ਸੇਵਾ ਕੀਤੀ ਹੈ ਤੇ ਸਤਿਗੁਰਾਂ ਨੇ ਬਹੁਤ ਰਹਿਮਤ ਕੀਤੀ ਹੈ। ਜਿੰਨੇ ਵੀ ਸਾਡੇ ਦੂਰ ਦੁਰਾਡੇ ਸੱਜਣ ਬੈਠੇ, ਬੜਾ ਸੰਯੋਗ ਰਿਹਾ ਤੇ ਸਤਿਗੁਰਾਂ ਨੇ ਸਾਡੀਆਂ ਅਰਦਾਸ ਬੇਨਤੀਆਂ ਵੀ ਪ੍ਰਵਾਨ ਕੀਤੀਆਂ ਹਨ। ਸਤਿਗੁਰਾਂ ਦਾ ਬਹੁਤ ਧੰਨਵਾਦ, ਜੋ ਕਿ ਸਾਰੇ ਸੇਵਾਦਾਰ ਰਲ ਮਿਲ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਬੱਚੇ ਸੇਵਾ ਕਰ ਰਹੇ ਨੇ। ਸਾਰੇ ਬੱਚੇ ਆਪਣੀ ਆਪਣੀਆਂ ਖੇਡਾਂ ਖੇਡਦੇ ਨੇ, ਪੜ੍ਹਾਈ ਕਰਦੇ ਨੇ, ਸੋ ਸਾਰੀਆਂ ਹੀ ਗੱਲਾਂ ਨੂੰ ਸੰਕੋਚ ਕੇ ਸੇਵਾ ਨੂੰ ਮੁੱਖ ਰੱਖਦੇ ਨੇ। ਧੰਨਵਾਦ ਕਰਦੇ ਹਾਂ ਸਮੂਹ ਵੀਰਾਂ ਦਾ, ਸੇਵਾਦਾਰਾਂ ਦਾ, ਜਿਨ੍ਹਾਂ ਨੇ ਭਾਈ ਆਪਣੇ ਕੀਮਤੀ ਸਮੇਂ ਵਿੱਚੋਂ ਕੀਮਤੀ ਸਮਾਂ ਕੱਢ ਕੇ ਸਾਰਿਆਂ ਨੇ ਭਾਈ ਸੇਵਾ ਕੀਤੀ ਹੈ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਮੈਂ ਬੇਨਤੀ ਕਰਨਾ ਚਾਹਾਂਗਾ ਸਾਰੇ ਹੀ ਵੀਰਾਂ ਨੂੰ, ਸਾਰੇ ਹੀ ਸੱਜਣਾਂ ਨੂੰ, ਭਾਈ ਜੋ ਗੁਰੂ ਦੇ ਗੁਰੂ ਨੂੰ ਮੁੱਖ ਰੱਖ ਕੇ ਸੇਵਾ ਕਰਦਾ ਹੈ, ਪਹਿਲ ਗੁਰੂ ਨੂੰ ਦਿੰਦਾ ਹੈ, ਝੋਲੀਆਂ ਉਹੀ ਭਰ ਕੇ ਲੈ ਜਾਂਦਾ ਹੈ। ਪਿਆਰਿਓ, ਆਪਣੇ ਕੀਮਤੀ ਸਮੇਂ ਵਿੱਚੋਂ ਜ਼ਰੂਰ ਕੀਮਤੀ ਸਮਾਂ ਕੱਢਿਆ ਕਰੋ ਪਿਆਰਿਓ। ਕੰਮ ਕਾਜ ਨਹੀਂ ਮੁੱਕਣੇ, ਇੱਕ ਦਿਨ ਬੰਦੇ ਨੇ ਮੁੱਕ ਜਾਣਾ। ਇਸ ਕਰਕੇ ਭਾਈ ਸਤਿਗੁਰਾਂ ਦੀ ਰਹਿਮਤ ਬਹੁਤ ਹੋਈ ਹੈ ਤੋ ਆਪਾਂ ਨੂੰ ਵੱਧ ਤੋਂ ਵੱਧ ਖੁਸ਼ੀ ਹੋਣੀ ਚਾਹੀਦੀ ਹੈ। ਰਲ ਮਿਲ ਕੇ ਸਾਰਿਆਂ ਨੂੰ ਭਾਈ ਜਿੰਨੀ ਜਿੰਨੀ ਸੇਵਾ ਵੰਡੇ ਸਿਰ ਆਉਂਦੀ ਹੈ ਤੇ ਉਹ ਆਪਾਂ ਰਲ ਮਿਲ ਕੇ ਸਾਰੇ ਸੱਜਣੋਂ ਵੀਰੋ ਕਰਿਆ ਕਰੀਏ। ਤੇ ਆਪ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਸੇਵਾ ਕਰਦੇ ਨੇ, ਵੀਰਾਂ ਨੂੰ ਬੇਨਤੀ ਆ ਭਾਈ ਬਹੁਤ ਜਲਦੀ ਸਤਿਗੁਰ ਕਿਰਪਾ ਕਰਨਗੇ, ਆਪਾਂ ਨਵੇਂ ਦਰਬਾਰ ਸਾਹਿਬ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਕਰ ਦੇਵਾਂਗੇ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਦੀ ਮਿਹਰ ਸਦਕਾ ਤੇ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਜਦੋਂ ਕੋਈ ਵੀ ਸੇਵਾ ਹੋਵੇ, ਆਪਣੇ ਦਸ ਵੀਹ ਮਿੰਟ ਜਿੰਨਾ ਵੀ ਸਮਾਂ ਨਿਕਲਦਾ ਹੈ, ਸਮਾਂ ਕੱਢ ਕੇ ਜ਼ਰੂਰ ਭਾਈ ਹਾਜ਼ਰੀਆਂ ਭਰਿਆ ਕਰੋ। ਸੋ ਇਹ ਜੀਵਨ ਹੈ, ਇਹ ਵੀ ਸਤਿਗੁਰਾਂ ਦੇ ਲੇਖੇ ਲੱਗ ਜਾਵੇ ਸੇਵਾ ਕਰਕੇ, ਸਿਮਰਨ ਕਰਕੇ, ਵਾਹਿਗੁਰੂ ਦੀ ਸੇਵਾ ਕਰਕੇ। ਤੋ ਇਸ ਕਰਕੇ ਭਾਈ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਜ਼ਰੂਰ ਆਪਣਾ ਕੀਮਤੀ ਸਮਾਂ ਕੱਢ ਕੇ ਸਤਿਗੁਰਾਂ ਦੇ ਜੋ ਦਰਬਾਰ ਸਾਹਿਬ ਵਿੱਚ ਆ ਕਿਤੇ ਵੀ ਸੇਵਾ ਮਿਲਦੀ ਹੈ, ਉਹ ਆਪਾਂ ਰਲ ਮਿਲ ਕੇ ਸਾਰੇ ਸਮੁੱਚੇ ਨਗਰ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਤੇ ਬੇਨਤੀ ਕਰਦੇ ਹਾਂ ਵੀ ਬੱਚਿਆਂ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਹੈ। ਚਲੋ ਆਪਣੇ ਦੁਨਿਆਵੀ ਕੰਮ ਵੀ ਬਹੁਤ ਜ਼ਰੂਰੀ ਹਨ, ਉਹ ਵੀ ਕਰਨੇ ਆ। ਜਿੱਥੇ ਗੁਰਮੁਖੀ ਦੇ ਜੋ ਆਪਣੇ ਕਾਰਜ ਨੇ, ਗੁਰਸਿੱਖੀ ਵਾਲੇ ਕਾਰਜ ਨੇ, ਉਹ ਵੀ ਬਹੁਤ ਜ਼ਰੂਰੀ ਹਨ। ਅੱਜ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਰੂਰਤ ਹੈ। ਤੇ ਸਾਰਿਆਂ ਨੇ ਭਾਈ ਬੜੀ ਸ਼ਰਧਾ ਭਾਵਨਾ ਦੇ ਨਾਲ ਨਵੇਂ ਦਰਬਾਰ ਸਾਹਿਬ ਨੂੰ ਧੋਤਾ, ਸਾਫ਼ ਸਫਾਈ ਸਾਰੀ ਕੀਤੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਡੀਆਂ ਭੈਣਾਂ ਨੇ, ਬੀਬੀਆਂ ਨੇ। ਤੋਂ ਬੜੀ ਸਤਿਗੁਰਾਂ ਦੀ ਰਹਿਮਤ ਹੋਈ ਹੈ। ਐਸੇ ਤਰ੍ਹਾਂ ਸਤਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਆਪ ਜੀ ਦੇਖ ਸਕਦੇ ਹੋ ਜੋ ਕਿ ਸਾਰੀ ਸਾਫ਼ ਸਫਾਈ ਕੰਪਲੀਟ ਹੈ, ਸੇਵਾ ਸਾਰੀ ਕੰਪਲੀਟ ਹੈ। ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰਿਆਂ ਨੇ ਸੇਵਾ ਕੀਤੀ ਹੈ। ਸਤਿਗੁਰੂ ਜੀ ਆਪ ਜੀ ਦੇ ਸੇਵਾ ਨੂੰ ਸਤਿਗੁਰੂ ਜੀ ਰੰਗ ਭਾਗ ਲਾਉਣ। ਬੱਚਿਆਂ ਨੇ ਜਿੱਦਾਂ ਮਾਂ ਭਾਵਨਾ ਦੇ ਨਾਲ ਸੇਵਾ ਕੀਤੀ ਹੈ, ਸਤਿਗੁਰੂ ਜੀ ਲੇਖੇ ਵਿੱਚ ਪਾਉਣ। ਬੜੇ ਬੱਚੇ ਪਿਆਰ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ, ਆਪਣੀ ਖੇਡਾਂ ਵੀ ਖੇਡਦੇ ਨੇ, ਫਿਰ ਬੇਨਤੀ ਕਰਕੇ ਆ ਵੀ ਜਾਂਦੇ ਨੇ, ਫਿਰ ਵਿਚਾਰੇ ਆਪਣੀਆਂ ਮਿਹਨਤ ਕਰਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਦੀਆਂ ਖੇਡਾਂ ਵਿੱਚ ਬਰਕਤਾਂ ਪਾਉਣ। ਬੜੀਆਂ ਸ਼ਰਧਾ ਭਾਵਨਾ ਦੇ ਨਾਲ ਸਾਰੇ ਸੇਵਾ ਕਰਦੇ ਨੇ। ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਬੇਨਤੀ ਕਰਦੇ ਹਾਂ ਪਿਆਰਿਓ, ਆਪ ਜੀ ਨੇ ਜ਼ਰੂਰ ਬੱਚਿਆਂ ਲਈ ਅਰਦਾਸ ਬੇਨਤੀ ਕਰਨੀ ਅਤੇ ਸਾਡੇ ਨਗਰ ਲਈ ਚੜ੍ਹਦੀ ਕਲਾ ਵਾਲੀ ਅਰਦਾਸ ਬੇਨਤੀ ਕਰਨੀ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਨਾਮ ਕਾ ਰੰਗ ਸਾਧੂ ਕਾ ਸੰਗ ਸਤਿਗੁਰੂ ਜੀ ਬਖਸ਼ਿਸ਼ ਕਰਨ, ਗੁਰਸਿੱਖੀ ਵਾਲਾ ਜੀਵਨ ਬਖਸ਼ਣ। ਇਸੇ ਤਰ੍ਹਾਂ ਹੀ ਆਪਣੇ ਦਰ ਘਰ ਦੀ ਸਮੂਹ ਸੇਵਾਦਾਰਾਂ ਤੋਂ, ਸਾਰੇ ਨਗਰ ਤੋਂ ਆਪਣੇ ਦਰ ਘਰ ਦੀ ਸੇਵਾ ਕਰਵਾਉਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।